ਕੋਈ ਕਹਿੰਦਾ ਜੀ ਸਾਨੂੰ ਫਲਾਨੇ ਨੇ ਤੰਗ ਕੀਤਾ ਹੋਇਆ, ਕੋਈ ਕਹਿੰਦਾ ਜੀ ਸਾਡੇ ਘਰ ਵਿੱਚ ਕਿਸੇ ਨੇ ਕਾਲਾ ਇਲਮ ਕੀਤਾ ਹੋਇਆ। ਸਾਧ ਸੰਗਤ, ਇੱਕ ਨਾਲ ਜੁੜ ਜਾਓ, ਤੁਹਾਨੂੰ ਕਿਸੇ ਤਰ੍ਹਾਂ ਦਾ ਘਾਟਾ ਨਹੀਂ ਪੈਂਦਾ। ਆਹ ਮੈਨੂੰ ਭਾਦਸੋਂ ਤੋਂ ਦੋ ਤਿੰਨ ਦਿਨ ਲਗਾਤਾਰ ਇੱਕ ਮਾਈ ਦਾ ਫੋਨ ਆਉਂਦਾ ਰਿਹਾ। ਕਹਿੰਦੀ ਭਾਈ ਸਾਹਿਬ ਜੀ ਸਾਡਾ ਕੋਈ ਹੱਲ ਕਰੋ, ਸਾਡਾ ਭਰਾ ਸ਼ਰਾਬ ਬਹੁਤ ਪੀਂਦਾ, ਨਸ਼ੇ ਬਹੁਤ ਕਰਦਾ। ਤਾਂ ਮੈਂ ਉਹਨੂੰ ਕਿਹਾ ਵੀ ਉਹਨੂੰ ਕਿਸੇ ਨਸ਼ਾ ਛਡਾਊ ਕੇਂਦਰ ਵਿੱਚ ਲੈ ਕੇ ਜਾਓ, ਉੱਥੋਂ ਭਾਈ ਦਵਾਈ ਦਵਾਓ, ਔਰ ਦੂਜੀ ਗੱਲ ਉਹਦੀ ਸੰਗਤ ਬਦਲੋ, ਜਿਨ੍ਹਾਂ ਬੰਦਿਆਂ ਕੋਲ ਰੋਜ਼ ਬਹਿੰਦਾ ਉਹਨਾਂ ਨਾਲੋਂ ਹਟਾਓ। ਤਾਂ ਉਹ ਕਹਿੰਦੀ ਨਹੀਂ ਭਾਈ ਸਾਹਿਬ ਜੀ ਗੱਲ ਸ਼ਰਾਬ ਦੀ ਨਹੀਂ ਹੈ, ਅਸੀਂ ਕਿਸੇ ਤੋਂ ਪੁੱਛਿਆ ਉਹਨੂੰ ਕਿਸੇ ਨੇ ਸ਼ਰਾਬ ਨਾ ਪੜ੍ਹ ਕੇ ਪਿਲਾਈ ਹੋਈ ਹੈ। ਮੈਂ ਉਹਨੂੰ ਕਿਹਾ ਪੜ੍ਹ ਕੇ ਕਿਵੇਂ ਪਿਲਾਉਂਦੇ ਲੋਕ? ਕਹਿੰਦੀ ਜੀ ਉਹਦਾ ਨਾ ਕੜਾ ਚੋਰੀ ਹੋ ਗਿਆ ਸੀ ਘਰ ਚੋਂ। ਉਹ ਕਹਿੰਦੀ ਭਾਈ ਸਾਹਿਬ ਜੀ ਸੱਤਾਂ ਦਿਨਾਂ ਬਾਅਦ ਕੜਾ ਫਿਰ ਕੋਈ ਦਰਵਾਜ਼ੇ 'ਚ ਰੱਖ ਗਿਆ। ਕਹਿੰਦੀ ਉਦੋਂ ਤੋਂ ਸਾਨੂੰ ਜਿਹਨੂੰ ਪੁੱਛਿਆ ਉਹ ਕਹਿੰਦੇ ਇਹਨੂੰ ਸ਼ਰਾਬ ਪੜ੍ਹ ਕੇ ਪਿਲਾਤੀ। ਸਾਧ ਸੰਗਤ, ਇਹ ਬਹੁਤ ਮਨ ਦੇ ਵਹਿਮ ਭਰਮ। ਏਦਾਂ ਜੇ ਦੁਨੀਆ ਪੜ੍ਹ ਕੇ ਪਿਲਾਉਣ ਲੱਗੀ, ਹਾਂ ਅਸਰ ਹੁੰਦਾ ਹੋਏਗਾ ਕਿਸੇ ਤੇ ਇਹਨਾਂ ਚੀਜ਼ਾਂ ਦਾ, ਪਰ ਉਹਨਾਂ ਉੱਤੇ ਜਿਹੜੇ ਗੁਰੂ ਦੀ ਬਾਣੀ ਤੋਂ ਟੁੱਟੇ ਹੋਏ ਨੇ। ਜੇ ਕੋਈ ਗੁਰੂ ਦੀ ਬਾਣੀ ਨਾਲ ਜੁੜੇ ਤਾਂ ਪਾਤਸ਼ਾਹ ਨੇ ਲਿਖ ਕੇ ਦਿੱਤਾ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਭਾਈ ਬਾਣੀ ਨਾਲ ਜੁੜ ਜਾਓ, ਫਿਰ ਇਹ ਹੋਏ ਨਹੀਂ ਸਕਦਾ ਤੁਹਾਡੇ ਉੱਤੇ ਇਹਨਾਂ ਚੀਜ਼ਾਂ ਦਾ ਅਸਰ ਹੋਏ। ਤਾਂ ਹੁਣ ਉਹ ਮਾਈ ਦਾ ਫੋਨ ਅੱਜ ਸ਼ਾਮੀ ਆਇਆ। ਮੈਂ ਉਹਨੂੰ ਕਿਹਾ ਉਸ ਦਿਨ ਵੀ ਕੋਈ ਤੁਹਾਡੇ ਰਿਸ਼ਤੇਦਾਰੀ ਵਿੱਚ ਅੰਮ੍ਰਿਤਧਾਰੀ ਹੈ? ਉਹ ਕਹਿੰਦੀ ਸਾਡੀ ਮਾਸੀ ਹੈ। ਤਾਂ ਮੈਂ ਉਹਨੂੰ ਕਿਹਾ ਉਹਦੇ ਨਾਲ ਗੱਲ ਕਰਾਓ, ਉਹ ਲੜਕੇ ਨੂੰ ਉੱਥੇ ਭੇਜ ਦਿਓ। ਤੇ ਸਾਧ ਸੰਗਤ ਹੁਣ ਕਈ ਦਿਨਾਂ ਤੋਂ ਆਪਣੇ ਅੰਮ੍ਰਿਤਧਾਰੀ ਮਾਸੀ ਦੇ ਕੋਲ ਨਾਭੇ ਰਹਿੰਦਾ। ਤੇ ਮੈਂ ਉਹਨੂੰ ਕਿਹਾ ਪੁੱਛੋ ਅੱਜ ਮਾਸੀ ਨੂੰ। ਤਾਂ ਉਹ ਕਹਿੰਦੇ ਜੀ ਤਿੰਨ ਦਿਨ ਹੋ ਗਏ। ਹੁਣ ਉਹ ਜਿਹੜਾ ਬੱਚਾ ਤਿੰਨ ਦਿਨ ਹੋ ਗਏ ਉਹ ਨੌਜਵਾਨ ਨੇ ਕੁਛ ਵੀ ਸ਼ਰਾਬ ਨਹੀਂ ਪੀਤੀ, ਕਿਤੇ ਨਹੀਂ ਗਿਆ। ਇਹਦਾ ਮਤਲਬ ਹੁਣ ਉਹ ਕਾਲਾ ਇਲਮ ਕਿੱਧਰ ਚਲਾ ਗਿਆ ਜਿਹੜਾ ਪੜ੍ਹ ਕੇ ਪੜ੍ਹਾਈ। ਆਲੇ ਦੁਆਲੇ ਸੰਗਤ ਇਸ ਤਰ੍ਹਾਂ ਦੀ ਹੈ, ਜਿਹੜੇ ਲੋਕ ਸ਼ਾਮੀ ਛੇ ਵੱਜਦੇ ਨੇ ਆਪੇ ਫੋਨ ਕਰਕੇ ਸੱਦ ਲੈਂਦੇ ਨੇ। ਸਾਧ ਸੰਗਤ ਕੁਸੰਗਤ ਬੰਦੇ ਨੂੰ ਡੋਬਦੀ ਹੈ, ਸੰਗਤ ਬੰਦੇ ਨੂੰ ਤਾਰ ਦਿੰਦੀ ਹੈ। ਤਾਈਓ ਸਾਹਿਬ ਨੇ ਕਿਹਾ ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਐ ਭਾਗ, ਵਾਸਨ ਕਾਰੋ ਪਰਸੀਐ ਤੋ ਕਛ ਲਾਗੈ ਦਾਗ। ਕਾਲਾ ਭਾਂਡਾ ਚੁੱਕੋਗੇ ਤਾਂ ਯਾਦ ਰੱਖਿਓ ਕੱਪੜੇ ਨੂੰ ਗੰਦਾ ਕਰ ਦਿੰਦਾ। ਇਸ ਲਈ ਸਾਕਤ ਤੋਂ ਦੂਰ ਰਹਿਣਾ ਪੈਂਦਾ, ਸੰਗਤ ਬਦਲ ਦਿਓ, ਆਪਣੇ ਆਪ ਸਾਧ ਸੰਗਤ ਉਹ ਅਸਰ ਉਹ ਚੀਜ਼ ਦਾ ਬਦਲ ਜਾਂਦਾ। ਗੁਰੂ ਦੀ ਕਿਰਪਾ ਬਖਸ਼ਿਸ਼ ਰਹਿੰਦੀ, ਜਿੱਥੇ ਗੁਰੂ ਦੀ ਬਾਣੀ ਹੈ ਉੱਥੇ ਦੁਨੀਆ ਦਾ ਕੋਈ ਇਲਮ ਕਿਸੇ ਦੇ ਕੰਮ ਨਹੀਂ ਕਰਦਾ। ਆ ਮੈਨੂੰ ਹੁਕਮ ਹੋਇਆ ਸੁਣਾਉਣ ਵਾਸਤੇ, ਧਿਆਨ ਨਾਲ ਸੁਣਿਓ। ਇੱਕ ਪਰਿਵਾਰ ਦੁਬਈ ਵਿੱਚ ਰਹਿੰਦਾ ਸੀ। ਕਈ ਵਾਰ ਇਹ ਕਥਾ ਲਾਈਵ ਤੋਂ ਸੁਣਾਈ, ਗੁਰਮੁਖ ਪਿਆਰੇ ਗੁਰਮੁਖ ਟੀਵੀ ਉੱਤੇ ਪਾਉਂਦੇ ਰਹਿੰਦੇ ਨੇ। ਸਾਧ ਸੰਗਤ ਉੱਥੇ ਨਾ ਸਰਦਾਰਾਂ ਦਾ ਬੜਾ ਤਕੜਾ ਕਾਰੋਬਾਰ, ਟਰਾਂਸਪੋਰਟ ਦਾ, ਟਰੱਕ ਚੱਲਦੇ ਨੇ। ਤਾਂ ਉਸੇ ਸ਼ਹਿਰ ਵਿੱਚ ਇੱਕ ਰਵਾਬ ਮੁਸਲਮਾਨ, ਉਹਦੀ ਵੀ ਉੱਥੇ ਟਰਾਂਸਪੋਰਟ ਹੈ। ਉਹ ਮੁਸਲਮਾਨ ਨੇ ਈਰਖਾ ਕੀਤੀ ਮਨ ਦੇ ਅੰਦਰ। ਉਹਨੇ ਕਿਹਾ ਸਰਦਾਰ ਪੰਜਾਬ ਤੋਂ ਆ ਕੇ ਇੱਥੇ ਇੰਨੇ ਟਰੱਕ ਪਾ ਗਏ ਨੇ, ਐਡਾ ਕਾਰੋਬਾਰ ਹੈ, ਇਹਨਾਂ ਨੂੰ ਕਿਸੇ ਤਰ੍ਹਾਂ ਉਜਾੜਨਾ। ਉਹਨੇ ਕਿਤੇ ਐਡ ਦੇਖੀ, ਬਗਦਾਦ ਤੋਂ ਪੈਸੇ ਖਰਚ ਕੇ ਮੌਲਵੀ ਮੰਗਾ ਲਿਆ। ਉਹ ਮੌਲਵੀ ਦੇ ਉਸ ਰਵਾਬ ਨੇ ਕਿਹਾ ਮੌਲਵੀ ਨੂੰ, ਫਲਾਨੇ ਬੰਦਿਆਂ ਨੂੰ ਇੱਥੋਂ ਉਜਾੜਨਾ, ਉਹਨਾਂ ਦਾ ਕਾਰੋਬਾਰ ਫੇਲ ਕਰਨਾ। ਉਹ ਮੌਲਵੀ ਕਹਿੰਦਾ ਕੋਈ ਗੱਲ ਹੀ ਨਹੀਂ ਜੀ, ਤਿੰਨ ਦਿਨ ਦਾ ਮੈਨੂੰ ਟਾਈਮ ਦਿਓ, ਜਿਹੜੇ ਬੰਦੇ ਦਾ ਕਹੋਗੇ ਕਾਰੋਬਾਰ ਉਜਾੜ ਦਾਂਗੇ। ਉਹਨੇ ਕਿਹਾ ਜੀ ਸਰਦਾਰਾਂ ਦਾ ਉਹਨਾਂ ਦਾ ਐਡਰੈਸ ਦੇ ਦਿੱਤਾ, ਸਾਰਾ ਕੋਈ ਟਰਾਂਸਪੋਰਟ ਦਾ ਨਾਮ ਦੇ ਦਿੱਤਾ, ਫੋਟੋ ਖਿੱਚ ਕੇ ਦੇ ਦਿੱਤੀ। ਉਹਨੇ ਕਿਹਾ ਫੋਟੋਆਂ ਖਿੱਚ ਕੇ ਲਿਆਓ। ਤਾਂ ਸਾਧ ਸੰਗਤ ਤੋਂ ਸਾਰਾ ਕੁਝ ਉਹਨੇ ਲੈ ਲਿਆ। ਤੇ ਮੌਲਵੀ ਨੇ ਫਿਰ ਪੈਸੇ ਮੰਗੇ ਵੀ ਇੰਨੇ ਹਜ਼ਾਰ ਦਿਨਾਰ ਲੱਗੇਗਾ, ਤੁਹਾਡਾ ਕੰਮ ਹੋ ਜਾਏਗਾ। ਅਠਤਾਲੀ ਘੰਟੇ ਤਿੰਨ ਦਿਨ ਉਹ ਮੰਤਰ ਪੜ੍ਹਦਾ ਰਿਹਾ। ਜਦੋਂ ਉਹਨੇ ਤੀਜੇ ਦਿਨ ਅਠਤਾਲੀ ਘੰਟਿਆਂ ਬਾਅਦ ਆਪਣਾ ਮੰਤਰ ਕਾਲਾ ਇਲਮ ਛੱਡਿਆ, ਤਾਂ ਕਹਿੰਦੇ ਉਹ ਰਵਾਬ ਨੂੰ ਉਹਨੇ ਉੱਡਦੀ ਹੋਈ ਤੌੜੀ ਦਿਖਾਤੀ। ਕਹਿੰਦਾ ਲਓ ਜੀ ਹੁਣ ਸਰਦਾਰਾਂ ਦੇ ਘਰ ਜਾ ਕੇ ਡਿੱਗਣੀ ਆ, ਤੇ ਵੇਖਿਓ ਸਹੀ ਚੱਲਦੇ ਟਰੱਕਾਂ ਨੂੰ ਅੱਗ ਲੱਗ ਜਾਏਗੀ, ਟਰੱਕ ਪਲਟ ਜਾਣਗੇ, ਘਰ ਵਿੱਚ ਆ ਕੁਝ ਹੋ ਜਾਏਗਾ, ਬੰਦੇ ਵੇਖਿਓ ਭੱਜ ਜਾਣਗੇ ਸਭ ਕੁਝ ਛੱਡ ਕੇ। ਸਾਧ ਸੰਗਤ ਉਹ ਜਦੋਂ ਥੋੜੇ ਦਿਨ ਲੰਘ ਗਏ ਨਾ, ਤਾਂ ਉਹ ਰਵਾਬ ਨੇ ਕਿਹਾ ਵੀ ਚਲੋ ਉਹ ਟਰਾਂਸਪੋਰਟਰ ਆਪਣੇ ਮਿੱਤਰ ਨੇ ਸਰਦਾਰ, ਉਧਰੋਂ ਲੰਘ ਚੱਲਾਂ, ਵੇਖਾਂ ਤਾਂ ਸਹੀ ਕਿੰਨਾ ਕੁ ਨੁਕਸਾਨ ਹੋਇਆ। ਤਾਂ ਜਦੋਂ ਉਹ ਰਵਾਬ ਉਹ ਸਰਦਾਰਾਂ ਦੀ ਟਰਾਂਸਪੋਰਟ ਤੇ ਆਇਆ, ਆ ਕੇ ਸਰਦਾਰ ਜੀ ਨੂੰ ਬੁਲਾ ਕੇ ਕਹਿੰਦਾ ਸਤਿ ਸ੍ਰੀ ਅਕਾਲ ਭਾਈ ਜਾਨ। ਉਹ ਕਹਿੰਦਾ ਜੀ ਸਤਿ ਸ੍ਰੀ ਅਕਾਲ। ਕਹਿੰਦਾ ਹੋਰ ਸੁਣਾਓ ਸਰਦਾਰ ਜੀ। ਤਾਂ ਸਰਦਾਰ ਜੀ ਕਹਿੰਦੇ ਜੀ ਚੜ੍ਹਦੀ ਕਲਾ, ਕਿਉਂਕਿ ਮਾੜੇ ਮੋਟੇ ਦੁੱਖ ਵਿੱਚ ਤਾਂ ਉਹੀ ਸਿੱਖ ਕਹੀ ਜਾਂਦੇ ਚੜ੍ਹਦੀ ਕਲਾ। ਸਾਧ ਸੰਗਤ ਉਹ ਜਦੋਂ ਫਿਰ ਰਵਾਬ ਪੁੱਛਦਾ, ਕਹਿੰਦਾ ਜੀ ਹੋਰ ਕੋਈ ਘਰ ਪਰਿਵਾਰ ਵਿੱਚ ਨੁਕਸਾਨ? ਕਹਿੰਦਾ ਨਹੀਂ, ਸਭ ਚੜ੍ਹਦੀ ਕਲਾ। ਕਹਿੰਦਾ ਟਰਾਂਸਪੋਰਟ ਕਿੱਦਾਂ ਚੱਲਦੀ? ਕਹਿੰਦਾ ਜੀ ਬਿਲਕੁਲ ਚੜ੍ਹਦੀ ਕਲਾ 'ਚ। ਕਹਿੰਦਾ ਕੋਈ ਟਰੱਕ ਪਲਟਿਆ ਹੋਵੇ ਅੱਜ ਕੱਲ੍ਹ, ਕੋਈ ਅੱਗ ਲੱਗੀ ਹੋਵੇ? ਉਹ ਕਹਿੰਦਾ ਨਾ ਜੀ, ਸਾਡੇ ਤਾਂ ਕੋਈ ਅੱਗ ਨਹੀਂ ਲੱਗੀ, ਨਾ ਸਾਡਾ ਕੋਈ ਟਰੱਕ ਪਲਟਿਆ, ਨਾ ਕਿਸੇ ਟਰੱਕ ਨੂੰ ਕੋਈ ਅੱਗ ਲੱਗੀ। ਕਹਿੰਦਾ ਕੋਈ ਘਰ 'ਚ ਨੁਕਸਾਨ ਹੋਇਆ ਹੋਵੇ? ਤਾਂ ਉਹ ਸਰਦਾਰ ਜੀ ਕਹਿੰਦੇ ਘਰ 'ਚ ਵੀ ਕੋਈ ਨੁਕਸਾਨ ਨਹੀਂ ਹੋਇਆ। ਹੁਣ ਉਹ ਰਵਾਬ ਬੜਾ ਹੈਰਾਨ ਹੋਇਆ, ਕਹਿੰਦਾ ਮੈਂ ਇੰਨੇ ਹਜ਼ਾਰ ਦਿਨਾਰ ਖਰਚੇ ਨੇ, ਸਰਦਾਰਾਂ ਦਾ ਕੁਝ ਵੀ ਨਹੀਂ ਵਿਗੜਿਆ। ਤਾਂ ਗੁੱਸੇ ਵਿੱਚ ਜਾ ਕੇ ਫਿਰ ਉਹ ਮੌਲਵੀ ਨੂੰ ਮਿਲਿਆ। ਉਸੇ ਮੌਲਵੀ ਨੂੰ ਜਿਹੜਾ ਉੱਥੇ ਆ ਕੇ ਉਹ ਕਾਰੋਬਾਰ ਚਲਾਉਂਦਾ, ਉਹ ਮੌਲਵੀ ਨੂੰ ਜਾ ਕੇ ਰਵਾਬ ਕਹਿੰਦਾ ਸਰਦਾਰਾਂ ਦਾ ਨਹੀਂ ਕੁਝ ਵਿਗੜਿਆ। ਕਹਿੰਦਾ ਪੈਸੇ ਇੱਧਰ ਕੱਢ, ਸਰਦਾਰਾਂ ਦਾ ਤਾਂ ਬਾਲ ਵਿੰਗਾ ਵੀ ਨਹੀਂ ਹੋਇਆ। ਤੂੰ ਕਹਿੰਦਾ ਸੀ ਅਠਤਾਲੀ ਘੰਟਿਆਂ ਬਾਅਦ ਆ ਲਓ ਮੰਤਰ ਛੱਡਤਾ, ਵੇਖਿਓ ਕੀ ਹੁੰਦਾ। ਕਹਿੰਦਾ ਅੱਜ ਸੱਤ ਦਿਨ ਗੁਜ਼ਰ ਗਏ। ਤਾਂ ਸਾਧ ਸੰਗਤ ਉਹ ਮੌਲਵੀ ਕਹਿੰਦਾ ਮੇਰੇ ਕੋਲ ਇੱਕ ਇਲਮ ਹੋਰ ਆ।
ਮੈਂ ਉਹ ਛੱਡਿਆ ਨਹੀਂ, ਜੇ ਕਹਿੰਦੇ ਹੋ ਫਿਰ ਛੱਡ ਦਿੰਦਾ। ਉਹ ਇਹੋ ਇਸ ਤਰ੍ਹਾਂ ਦੀ ਕਾਲੀ ਸਮਾਣੀ ਮਸਾਣੀ ਹੈ ਮੇਰੇ ਕੋਲ, ਉਹਨਾਂ ਦੇ ਬੰਦੇ ਮਰ ਸਕਦੇ। ਉਹ ਰਬਾਬ ਕਹਿੰਦਾ ਜੀ ਜੋ ਮਰਜ਼ੀ ਉਹਨਾਂ ਦਾ ਮਰੇ, ਉਹ ਬੰਦੇ ਉੱਜੜਨੇ ਚਾਹੀਦੇ ਨੇ, ਮੈਂ ਪੈਸੇ ਕਾਹਦੇ ਵਾਸਤੇ ਦਿੱਤੇ ਨੇ? ਤਾਂ ਉਹ ਮੌਲਵੀ ਕਹਿੰਦਾ ਜੀ ਫਿਰ ਦੋ ਦਿਨ ਦਾ ਵਕਤ ਦਿਓ। ਤਾਂ ਸਾਧ ਸੰਗਤ ਉਹਨੇ ਫਿਰ ਆਪਣੇ ਮੰਤਰ ਕਾਲੀ ਇਲਮ ਸਵਾਣੀ ਜੋ ਮਸਾਣੀ ਛੱਡਣੀ ਸੀ ਛੱਡ ਦਿੱਤੀ। ਤਾਂ ਫਿਰ ਉਹ ਰਵਾਬ ਨੂੰ ਪੰਜ ਚਾਰ ਦਿਨ ਲੰਘ ਗਏ। ਹੁਣ ਰਵਾਬ ਪੁੱਛਣ ਆਇਆ, ਕਹਿੰਦਾ ਹੁਣ ਤਾਂ ਨੁਕਸਾਨ ਹੋਇਆ ਹੀ ਹੋਣਾ ਸਰਦਾਰਾਂ ਦਾ। ਤਾਂ ਜਦੋਂ ਉਹ ਸਰਦਾਰਾਂ ਦੇ ਘਰ ਪਹੁੰਚਿਆ, ਉੱਥੇ ਬਾਹਰ ਉਹਨਾਂ ਦੀ ਟਰਾਂਸਪੋਰਟ ਪਿੱਛੇ ਰਿਹਾਇਸ਼, ਤਾਂ ਆ ਕੇ ਸਰਦਾਰ ਜੀ ਨੂੰ ਫਿਰ ਬੁਲਾ ਕੇ ਬਹਿ ਗਿਆ। ਕਹਿੰਦਾ ਸਰਦਾਰ ਜੀ ਹੋਰ ਸੁਣਾਓ। ਉਹ ਕਹਿੰਦੇ ਰਵਾਬ ਸਾਹਿਬ ਠੀਕ ਆ, ਸਭ ਚੜ੍ਹਦੀ ਕਲਾ। ਕਹਿੰਦਾ ਕੋਈ ਘਰ ਦੀ ਗੱਲ ਸੁਣਾਓ, ਕੋਈ ਨੁਕਸਾਨ ਹੋਇਆ ਹੋਵੇ। ਉਹ ਕਹਿੰਦਾ ਉਦਣ ਵੀ ਤੁਸੀਂ ਪੁੱਛਦੇ ਸੀ, ਅੱਜ ਫਿਰ ਪੁੱਛਣ ਆ ਗਏ ਹੋ। ਰਵਾਬ ਜੀ ਸਾਡਾ ਕੋਈ ਨੁਕਸਾਨ ਨਹੀਂ ਹੋਇਆ, ਕੋਈ ਟਰੱਕ ਨਹੀਂ ਪਲਟਿਆ, ਕੋਈ ਅੱਗ ਨਹੀਂ ਲੱਗੀ, ਦੱਸੋ ਗੱਲ ਕੀ ਹੈ? ਕਹਿੰਦਾ ਨਹੀਂ ਗੱਲ ਤਾਂ ਹੁਣ ਮੈਂ ਬਾਅਦ ਵਿੱਚ ਹੀ ਦੱਸਾਂਗਾ। ਤਾਂ ਜਦੋਂ ਉੱਠਣ ਲੱਗਾ, ਇੰਨੇ ਨੂੰ ਹੈਰਾਨੀ ਦੀ ਹੱਦ ਨਾ ਰਹੀ। ਇੱਕ ਨੌਜਵਾਨ ਦਫ਼ਤਰ ਵਿੱਚ ਆਇਆ, ਉਹਨੇ ਆ ਕੇ ਸਰਦਾਰ ਜੀ ਨੂੰ ਫਤਿਹ ਬੁਲਾਈ ਤੇ ਇੱਕ ਕਾਗਜ਼ਾਂ ਦਾ ਲਿਫਾਫਾ ਟੇਬਲ ਉੱਤੇ ਤੇ ਡੱਬਾ ਰੱਖ ਦਿੱਤਾ। ਉਹ ਰਵਾਬ ਮੁਸਲਮਾਨ ਵੇਖੇ, ਸਰਦਾਰ ਜੀ ਨੇ ਪੇਪਰ ਕੱਢ ਕੇ ਲਿਫਾਫੇ ਵਿੱਚੋਂ ਪੜ੍ਹੇ ਤੇ ਪੜ੍ਹ ਕੇ ਜਦੋਂ ਸਾਰੇ ਪੇਪਰ ਉਹਨੇ ਡਰਾਅ ਵਿੱਚ ਰੱਖੇ ਤਾਂ ਖੁਸ਼ ਹੋ ਕੇ ਸਰਦਾਰ ਜੀ ਨੇ ਡੱਬਾ ਖੋਲ੍ਹਿਆ। ਡੱਬਾ ਖੋਲ੍ਹ ਕੇ ਬਰਫੀ ਦਾ ਮੋਹਰੇ ਕੀਤਾ ਰਵਾਬ ਦੇ। ਕਹਿੰਦਾ ਰਵਾਬ ਸਾਹਿਬ ਮੂੰਹ ਮਿੱਠਾ ਕਰੋ। ਕਹਿੰਦਾ ਇਹ ਕਿਹੜੀ ਖੁਸ਼ੀ ਵਿੱਚ? ਕਹਿੰਦਾ ਜੀ ਇੰਸ਼ੋਰੈਂਸ ਤੇ ਲੋਨ ਭਰਾਇਆ ਸੀ, ਉਹ ਪੇਪਰ ਬਣ ਕੇ ਆ ਗਏ ਨੇ, ਕੱਲ੍ਹ ਨਾ ਦੋ ਟਰਾਲੇ ਨਵੇਂ ਪਾ ਰਹੇ ਆ। ਜਦੋਂ ਕਿਹਾ ਦੋ ਟਰਾਲੇ ਨਵੇਂ ਹੋਰ ਖਰੀਦ ਰਹੇ ਆ, ਉਹਦੇ ਬਰਫੀ ਕਿੱਥੋਂ ਲੰਘੇ? ਉਹਨੇ ਚੁੱਕ ਤਾਂ ਲਈ, ਬੜਾ ਗੁੱਸੇ ਸੜਿਆ ਬਲਿਆ, ਤਾਂ ਭੱਜ ਕੇ ਸਿੱਧਾ ਜਾ ਕੇ ਗੱਡੀ ਲੈ ਕੇ ਉਸੇ ਮੌਲਵੀ ਕੋਲ ਗਿਆ। ਕਹਿੰਦਾ ਪੈਸੇ ਇੱਧਰ ਕੱਢ, ਸਰਦਾਰਾਂ ਦਾ ਨਹੀਂ ਕੁਝ ਵੀ ਵਿਗੜਿਆ, ਉਹ ਤਾਂ ਦੋ ਟਰਾਲੇ ਹੋਰ ਪਾਉਣ ਲੱਗੇ ਨੇ, ਮੇਰੇ ਸਾਹਮਣੇ ਲੋਨ ਪਾਸ ਹੋ ਕੇ ਪੇਪਰ ਆਏ ਨੇ, ਉਹ ਦੋ ਟਰਾਲੇ ਕੱਲ੍ਹ ਨਵੇਂ ਲੈਣ ਲੱਗੇ। ਉਹ ਮੌਲਵੀ ਕਹਿੰਦਾ ਐਦਾਂ ਨਹੀਂ ਹੋ ਸਕਦਾ। ਕਹਿੰਦਾ ਮੇਰਾ ਵੀ ਚਾਲੀ ਪੰਤਾਲੀ ਸਾਲ ਦਾ ਤਜਰਬਾ ਹੈ, ਅੱਜ ਤੱਕ ਮੇਰੇ ਮੰਤਰ ਫੇਲ ਹੀ ਨਹੀਂ ਹੋਏ ਕਦੇ, ਮੈਨੂੰ ਮਿਲਾਓ ਬੰਦੇ ਕੌਣ ਨੇ। ਤਾਂ ਕਹਿੰਦੇ ਰਵਾਬ ਫਿਰ ਉਹ ਮੌਲਵੀ ਨੂੰ ਲੈ ਕੇ ਆਇਆ ਸਰਦਾਰਾਂ ਦੇ। ਜਦੋਂ ਮੌਲਵੀ ਉਹਨਾਂ ਦੀ ਦਹਿਲੀਜ਼ ਲੰਘਣ ਲੱਗਾ, ਉਸ ਮੌਲਵੀ ਨੂੰ ਐਸਾ ਝਟਕਾ ਲੱਗਾ, ਉੱਥੇ ਖਲੋ ਗਿਆ। ਉਹਨੇ ਕਿਹਾ ਮੌਲਵੀ ਨੇ, ਰਵਾਬ ਸਾਹਿਬ ਮੈਂ ਅੰਦਰ ਨਹੀਂ ਜਾ ਸਕਦਾ। ਸਰਦਾਰ ਜੀ ਅੰਦਰੋਂ ਉੱਠ ਕੇ ਆਏ, ਕਹਿੰਦੇ ਕੀ ਗੱਲ ਹੋਈ ਰਵਾਬ ਸਾਹਿਬ? ਉਹ ਕਹਿੰਦਾ ਜੇ ਮੇਰੇ ਮਹਿਮਾਨ ਹੈ, ਮੈਂ ਲੈ ਕੇ ਆਇਆ ਸੀ ਮਿਲਾਉਣ ਵਾਸਤੇ, ਅੰਦਰ ਨਹੀਂ ਆ ਰਹੇ। ਤਾਂ ਸਰਦਾਰ ਜੀ ਨੇ ਕਿਹਾ ਮੌਲਵੀ ਜੀ ਲੰਘ ਆਓ। ਮੌਲਵੀ ਦਾ ਚਿਹਰਾ ਪੀਲਾ, ਉਹ ਕਹਿੰਦਾ ਮੈਂ ਅੰਦਰ ਨਹੀਂ ਆ ਸਕਦਾ, ਤੁਹਾਡੇ ਦਰਵਾਜ਼ੇ ਉੱਤੇ ਕਿਸੇ ਪਾਕ ਇਲਮ ਦਾ ਪਹਿਰਾ ਹੈ, ਮੈਂ ਹਾਂ ਕਾਲੇ ਇਲਮ ਵਾਲਾ ਨਾਪਾਕ ਇਰਾਦਾ ਆਦਮੀ, ਮੇਰੇ ਕੋਲ ਨਾਪਾਕ ਇਲਮ ਹੈ, ਲੋਕਾਂ ਦੇ ਕੰਮ ਵਿਗਾੜਨ ਵਾਲਾ ਇਲਮ ਹੈ, ਤੁਹਾਡੇ ਇੱਥੇ ਕੋਈ ਪਾਕ ਇਲਮ ਦਾ ਪਹਿਰਾ ਹੈ। ਸਰਦਾਰ ਜੀ ਸੱਚੋ ਸੱਚ ਦੱਸੋ ਕਿਹੜਾ ਮੰਤਰ ਪੜ੍ਹਦੇ ਹੋ? ਤੁਹਾਡੇ ਕਿਸੇ ਮੰਤਰ ਦਾ ਪਹਿਰਾ ਹੈ ਇਸ ਘਰ ਵਿੱਚ?
ਦੱਸੋ ਕਿਹੜਾ ਮੰਤਰ ਹੈ? ਤਾਂ ਕਹਿੰਦੇ ਉਹ ਸਰਦਾਰ ਜੀ ਸਮਝ ਗਏ। ਫਿਰ ਸਰਦਾਰ ਜੀ ਨੇ ਇੱਕੋ ਗੱਲ ਕਹੀ, ਮੌਲਵੀ ਸਾਹਿਬ ਮੰਤਰ ਪੜ੍ਹੀਦਾ ਅਸੀਂ, ਮੰਤਰ ਦਾ ਪਹਿਰਾ ਹੋਣਾ ਜ਼ਰੂਰ, ਸਾਡੇ ਘਰ ਵਿੱਚ ਹਰ ਥਾਂ ਤੇ ਮੰਤਰ ਦਾ ਪਹਿਰਾ, ਅਸੀਂ ਮੰਤਰ ਪੜ੍ਹੀਦਾ। ਉਹ ਸਾਡੇ ਘਰ ਵਿੱਚ ਤਾਂ ਜਦੋਂ ਬੱਚਾ ਬੋਲਣਾ ਸਿੱਖਦਾ, ਅਸੀਂ ਤਾਂ ਉਦੋਂ ਹੀ ਉਹਨੂੰ ਉਹ ਮੰਤਰ ਸਿਖਾ ਦੇਈਦਾ। ਮੌਲਵੀ ਬੋਲਿਆ, ਕਿਹੜਾ ਮੰਤਰ ਹੈ? ਸਰਦਾਰ ਜੀ ਬੋਲੇ, ਇੱਕ ਓੰਕਾਰ ਸਤਿਨਾਮ, ਆਖੋ ਇੱਕ ਓੰਕਾਰ ਕਰਤਾ ਪੁਰਖ ਨਿਰਭਉ ਨਿਰਵੈਰ, ਕਰਤਾ ਪੁਰਖ ਨਿਰ ਅਕਾਲ ਮੂਰਤ ਅਕਾਲ ਅਜੂਨੀ ਸੈਭੰ।